ਰੁਖ਼ ਕਰਦੇ ਹੁਣ ਅਗਲੀ ਖਬਰ ਦਾ। ਗੱਲ ਕਰਦੇ ਹਾਂ ਪੰਜਾਬ ਵਿਧਾਨ ਸਭਾ ਬਜਟ ਇਜਲਾਸ ਦੀ, ਜਿਸ ਦਾ ਦੂਜਾ ਦਿਨ ਹੈ ਤੇ ਕਾਰਵਾਈ ਸਵੇਰੇ 10 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। ਦੱਸ ਦਈਏ ਕਿ ਸਦਨ ਵਿੱਚ ਰਾਜਪਾਲ ਦੇ ਭਾਸ਼ਣ ਤੇ ਚਰਚਾ ਚੱਲ ਰਹੀ ਹੈ। ਸੋ ਅੱਜ ਦੂਜੇ ਦਿਨ ਦੀ ਕਾਰਵਾਈ ਲਗਾਤਾਰ ਜਾਰੀ ਹੈ। ਪੰਜਾਬ ਵਿਧਾਨ ਸਭਾ ਬਜਟ ਇਜਲਾਸ ਦੀ ਕਾਰਵਾਈ, ਭਾਸ਼ਣ ਤੇ ਧੰਨਵਾਦ ਮਤੇ ਤੇ ਬਹਿਸ ਦੌਰਾਨ ਹੰਗਾਮੇ ਦੇ ਆਸਾਰ ਹਾਲਾਂਕਿ ਜ਼ਰੂਰ ਬਣੇ ਹੋਏ ਨੇ। ਕਾਰਵਾਈ ਤੋਂ ਪਹਿਲਾਂ ਪ੍ਰਤਾਪ ਬਾਜਵਾ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਜ਼ਰੂਰ ਘੇਰਿਆ। ਸੋ ਖਾਸੇ ਇੱਥੇ ਤਿੱਖੇ ਤੇਵਰ ਪ੍ਰਤਾਪ ਬਾਜਵਾ ਦੇ ਨਜ਼ਰ ਆਏ। ਸਦਨ ਦੀ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਮੀਡੀਆ ਨਾਲ ਗੱਲ ਕਰਦਿਆਂ ਉਹਨਾਂ ਕਿਹਾ ਕਿ ਹਿਟਲਰ ਦੀ ਰੂਹ ਭਗਵੰਤ ਮਾਨ ਵਿੱਚ ਆ ਵੜੀ ਹੈ, ਕਹਿਣਾ ਪ੍ਰਤਾਪ ਬਾਜਵਾ ਦਾ, ਜੋ ਕਿ ਐਲਓਪੀ ਵੀ ਨੇ। ਮੀਡੀਆ ਦੀ ਆਵਾਜ਼ ਨੂੰ ਪੰਜਾਬ ਸਰਕਾਰ ਇੱਥੇ ਦਬਾ ਰਹੀ ਹੈ। ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਵਿਗੜ ਚੁੱਕੀ ਹੈ, ਇਹ ਰਾਜਾ ਵੜਿੰਗ ਨੇ ਨਿਸ਼ਾਨਾ ਸਾਧਿਆਂ ਕਿਹਾ ਕਿ ਉਹਨਾਂ ਕਿਹਾ ਪੰਜਾਬ ਦੀਆਂ ਜੇਲ੍ਹਾਂ ਵੀ ਸੁਰੱਖਿਅਤ ਨਹੀਂ ਹਨ। ਇਹ ਭਾਜਪਾ ਨੇ ਜਿਹੜੇ ਇਲਜ਼ਾਮ ਲਗਾਏ ਨੇ, ਸਰਕਾਰ ਚਰਚਾ ਤੋਂ ਭੱਜ ਰਹੀ ਹੈ।
ਰਾਘਵ ਚੱਢੇ ਨੇ ਕਿਹਾ ਕਿ ਈਡੀ, ਸੀਬੀਆਈ, ਇਸ ਐਨਆਈਏ, ਇਹ ਬੀਜੇਪੀ ਦੇ ਕਹਿਣ ਤੇ ਸਾਰੀ ਜਗ੍ਹਾ ਤੇ ਆਪੋਜੀਸ਼ਨ ਦੇ ਲੀਡਰਸ ਦੇ ਘਰਾਂ 'ਚ ਛਾਪੇ ਮਾਰ ਰਹੇ ਨੇ। ਮੈਂ ਇਸ ਗੱਲ ਨਾਲ ਸਹਿਮਤ ਹਾਂ ਬਿਲਕੁਲ। ਉਹਨੇ ਇਹ ਵੀ ਗੱਲ ਕਹੀ ਹੈ, ਇਹਨਾਂ ਸਾਰੀਆਂ ਜਿਹੜੀਆਂ ਏਜੰਸੀਆਂ ਨੇ, ਇਹਨਾਂ ਦੇ ਹੈੱਡਕੁਆਰਟਰਸ ਤੇ ਬੀਜੇਪੀ ਦਾ ਝੰਡਾ ਲਾ ਦੇਣਾ ਚਾਹੀਦਾ। ਮੈਂ ਕਹਿੰਦਾ ਬਿਲਕੁਲ ਠੀਕ ਹੈ। ਫਿਰ ਰਾਘਵ ਚੱਢਾ ਜੀ, ਤੁਹਾਡੇ ਵਿਜੀਲੈਂਸ ਦੇ ਦਫ਼ਤਰ ਤੇ ਵੀ ਆਪ ਦਾ ਝੰਡਾ ਲੱਗ ਜਾਣਾ ਚਾਹੀਦਾ। ਜੋ ਤੁਸੀਂ ਹੁਣ ਉੱਥੇ ਚੀਕਾਂ ਮਾਰਦੇ ਫਿਰਦੇ ਹੋ, ਉਹੀ ਤੁਹਾਡਾ ਕੰਮ ਇੱਥੇ ਹੈ। ਪਾਰਦਰਸ਼ੀ ਹੈ ਕੋਈ? ਅੱਜ ਸਰਾਰੀ ਨੂੰ ਤੁਸੀਂ ਡ੍ਰੌਪ ਕੀਤਾ, ਸਰਾਰੀ ਤੇ ਅਜੇ ਤੱਕ ਕੇਸ ਰਜਿਸਟਰ ਕਿਉਂ ਨਹੀਂ ਕੀਤਾ ਗਿਆ? ਸਰਾਰੀ ਅਰੈਸਟ ਕਿਉਂ ਨਹੀਂ ਕੀਤਾ ਗਿਆ? ਰਿਸ਼ਵਤ ਪਹਿਲੀਆਂ ਸਰਕਾਰਾਂ ਨਾਲੋਂ ਵੀ ਵੱਧ ਚੱਲ ਰਹੀ। ਅਸੀਂ ਤੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਫਿਰਨੇ ਆ, ਥਾਣਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਹਰ ਦਫ਼ਤਰ ਨਾ ਤੇ ਕੰਮ ਹੋ ਰਿਹਾ। ਤੁਸੀਂ ਵੇਖੋ, ਆ ਸਟੈਂਪ ਡਿਊਟੀ ਹੁਣ ਘਟਾਈ ਹੈ। ਸਟੈਂਪ ਡਿਊਟੀ ਘਟਾਈ ਕਿਉਂ ਹੈ? ਜ਼ਮੀਨ ਹੀ ਕੋਈ ਸੇਲ ਨਹੀਂ ਹੋ ਰਹੀ।
ਤੁਹਾਡਾ ਬਾਜਵਾ ਸਾਹਿਬ, ਮੁੱਦੇ ਚੱਕੇ ਜਾਣਗੇ ਤੁਹਾਡੇ ਵੱਲੋਂ?
ਦੇਖੋ, ਮੇਰੇ ਕੋਲ ਸਾਰਿਆਂ ਨਾਲੋਂ ਪਹਿਲਾਂ ਤੇ ਗਵਰਨਰਸ ਐਡਰੈਸ ਦੇ ਵਿੱਚ ਹੈ ਹੀ ਕੁਝ ਨਹੀਂ। ਪੈਡੈਸਟਰੀਅਨ ਇਹ ਹੈ, ਕਿਉਂਕਿ ਜਿਸ ਗਵਰਨਰ ਨੇ ਇਹ ਐਡਰੈਸ ਪੇਸ਼ ਕੀਤਾ, ਉਹਨੂੰ ਇਹ ਗਵਰਨਰ ਹੀ ਨਹੀਂ ਮੰਨਦੇ ਪਹਿਲੀ ਤੇ ਇਹ ਵੇ।
ਬਾਜਵਾ ਸਾਹਿਬ, ਗਵਰਨਰ ਦੇ ਐਡਰੈਸ ਤੇ ਆਮ ਤੌਰ ਤੇ ਪੰਜਾਬ ਦੇ ਇਸ਼ੂ ਹੁੰਦੇ ਨੇ, ਚੰਡੀਗੜ੍ਹ ਦਾ ਇਸ਼ੂ ਹੁੰਦਾ, ਪਾਣੀਆਂ ਦਾ ਇਸ਼ੂ ਹੁੰਦਾ, ਲੇਕਿਨ ਪਹਿਲੀ ਵਾਰ ਹੈਗਾ ਕਿ ਇਸ਼ੂ ਗਾਇਬ ਹੈਗੇ ਨੇ ਪੰਜਾਬ ਦੇ।
ਕੋਈ ਐਡਰੈਸ ਹੀ ਨਹੀਂ, ਕੋਈ ਨਾਂ ਹੀ ਨਹੀਂ ਲਿਆ। ਤੁਸੀਂ ਵੇਖੋ, ਅਨਫੋਰਚੂਨਟਲੀ ਜਿਹੜੀ ਪੋਲੀਟੀਕਲ ਡਿਮਾਂਡਸ ਆਫ ਪੰਜਾਬ ਨੇ, ਉਹਦੇ ਵਿੱਚ ਚੰਡੀਗੜ੍ਹ ਦਾ ਮਸਲਾ ਹੈ ਕਿ ਸਾਨੂੰ ਵਾਪਸ ਚੰਡੀਗੜ੍ਹ ਦਿੱਤਾ ਜਾਏ। ਉਹਦੇ ਵਿੱਚ ਮੈਂ ਹੈਰਾਨ ਹਾਂ, ਅੱਜ ਦੇ ਦਿਨ ਤੱਕ ਭਗਵੰਤ ਮਾਨ ਨੇ ਅਜੇ ਤੱਕ ਜਿਹੜਾ ਟਵੀਟ ਕਰਕੇ ਮੰਗ ਕੀਤੀ ਸੀ ਕਿ ਪੰਜਾਬ ਦੀ ਵਿਧਾਨ ਸਭਾ ਨਵੀਂ ਚੰਡੀਗੜ੍ਹ ਦਿੱਤੀ ਜਾਏ, ਪੰਜਾਬ ਦਾ ਹਾਈ ਕੋਰਟ ਸਾਨੂੰ ਨਵੀਂ ਚੰਡੀਗੜ੍ਹ ਦਿੱਤਾ ਜਾਏ, ਐਸਵਾਈਐਲ ਤੇ ਕੋਈ ਜ਼ਿਕਰ ਨਹੀਂ। ਠੀਕ ਹੈ, ਤੁਸੀਂ ਵੀ ਕਹਿੰਦੇ ਹੋ, ਅਸੀਂ ਵੀ ਕਹਿੰਦੇ ਆ, ਬਟ ਉਹਦਾ ਜ਼ਿਕਰ ਸਾਰਿਆਂ ਨੂੰ ਇੰਪੋਰਟੈਂਟ ਪੰਜਾਬ ਦੇ ਮੁੱਦਿਆਂ ਦਾ ਜ਼ਿਕਰ ਗਵਰਨਰਸ ਐਡਰੈਸ 'ਚ ਹੋਣਾ ਚਾਹੀਦਾ।
ਮੈਂ ਸਮਝਦਾ ਕਿ ਅੱਜ ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਨੇ, ਬਹੁਤ ਮਾੜੇ ਨੇ।
ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ, ਬੇਕਾਬੂ ਚ ਹੈ। ਸਰਕਾਰ ਮੂਕ ਦਰਸ਼ਕ ਬਣ ਕੇ ਵੇਖ ਰਹੀ ਹੈ। ਇਸ ਕਰਕੇ ਮੈਂ ਉਹ ਤਮਾਮ ਜਿਹੜੇ ਮੁੱਦੇ ਹੈ ਜਿਹੜੇ ਸਰਕਾਰ ਨੂੰ ਨਜ਼ਰ ਨਹੀਂ ਆ ਰਹੇ, ਪਹਿਲੇ ਦਿਨ ਤੋਂ ਅੱਜ ਲੈ ਕੇ, ਚਾਹੇ ਉਹ ਅੰਬੀਆਂ ਸਾਹਿਬ ਦਾ ਕਤਲ ਸੀ, ਚਾਹੇ ਉਹ ਸਿੱਧੂ ਮੂਸੇਵਾਲਾ ਸਾਹਿਬ ਦਾ ਕਤਲ, ਔਰ ਜੋ ਦਿਨ ਦਿਹਾੜੇ ਲੁੱਟਾਂ ਖੋਹਾਂ, ਨਿੱਤ ਫਿਰੌਤੀਆਂ ਦਾ ਦੌਰ, ਔਰ ਹੁਣੇ ਹੀ ਤੁਸੀਂ ਦੇਖਿਆ ਹੋਣਾ ਕਿ ਸਿੱਧੂ ਮੂਸੇਵਾਲਾ ਸਾਹਿਬ ਦੇ ਪਿਤਾ ਨੂੰ ਨਿਰੰਤਰ ਧਮਕੀਆਂ ਦਿੱਤੀਆਂ ਜਾ ਰਹੀਆਂ ਔਰ ਸਰਕਾਰ ਸੁੱਤੀ ਪਈ ਹੈ। ਰੋਜ਼ਾਨਾ ਉਹਨਾਂ ਨੂੰ ਇੱਕ ਟੈਲੀਫੋਨ ਆ ਰਹੇ ਨੇ ਔਰ ਉਹਨਾਂ ਦੀ ਆਵਾਜ਼ ਸੁਣਨ ਲਈ ਸਰਕਾਰ ਦਾ ਕੋਈ ਵਿਅਕਤੀ ਉਹਨਾਂ ਨੂੰ ਹਾਂ ਦਾ ਨਾਅਰਾ ਮਾਰਨ ਲਈ ਤਿਆਰ ਨਹੀਂ ਹੈ। ਔਰ ਹਜੇ ਤੱਕ ਮੇਰੇ ਖਿਆਲ ਉਹਨਾਂ ਦੀ ਬਰਸੀ ਹੈ 19 ਤਰੀਕ ਨੂੰ, ਇੱਕ ਸਾਲ ਬੀਤ ਜਾਣ ਦੇ ਬਾਅਦ ਵੀ ਨਿਆਂ ਮਿਲਿਆ ਨਹੀਂ ਉਹਨਾਂ ਦੇ ਪਰਿਵਾਰ ਨੂੰ। ਔਰ ਜਿਹਨੇ ਆਪਦਾ ਪੁੱਤ ਗਵਾਇਆ ਹੋਵੇ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਹੋਣ, ਮੈਂ ਸਮਝਦਾ ਕਿ ਇਦੋਂ ਮਾੜੀ ਗੱਲ ਪੰਜਾਬ ਦੇ ਵਿੱਚ ਹੋ ਨਹੀਂ ਸਕਦੀ। ਆ ਨੀਚੇ ਅਜਨਾਲਾ ਥਾਣਾ, ਜੋ ਅਜਨਾਲਾ ਥਾਣੇ ਦੇ ਵਿੱਚ ਹੋਇਆ, ਉਹ ਨੰਗਾ ਨਾਚ ਤੁਸੀਂ ਲੋਕਾਂ ਨੇ ਵੇਖਿਆ। ਅੱਜ 15 ਦਿਨ ਬੀਤ ਜਾਣ ਦੇ ਬਾਵਜੂਦ ਅੱਜ ਹਜੇ ਤੱਕ ਅਜਨਾਲਾ ਦੋਸ਼ੀਆਂ ਤੇ ਕਿਸੇ ਪ੍ਰਕਾਰ ਦੀ ਕੋਈ ਕਾਰਵਾਈ ਨਹੀਂ ਹੋਈ।
ਮਸਲੇ ਹੀ ਮਸਲੇ ਨੇ ਪੰਜਾਬ ਦੇ ਵਿੱਚ। ਠੀਕ ਹੀ ਹੈ ਜੀ, ਪਿਛਲੇ ਇੰਨੇ ਸਾਲਾਂ ਤੋਂ ਇਹਨਾਂ ਨੇ ਸਾਰਾ ਕੁਝ ਤਬਾਹ ਕਰਤਾ। ਡਰੱਗਸ ਜਿਉਂ ਦੇ ਤਿਉਂ ਨੇ, ਰਿਸ਼ਵਤਖੋਰੀ ਜਿਉਂ ਦੀ ਤਿਉਂ ਆ। ਮੀਡੀਆ ਦੇ ਉੱਤੇ 1200 1400 ਕਰੋੜ ਰੁਪਏ ਖਰਚ ਕੀਤਾ ਇਹਨਾਂ ਨੇ ਪਿਛਲੇ 1 ਸਾਲ ਵਿੱਚ, ਔਰ ਜਿਹੜਾ ਮੀਡੀਆ ਇਹਨਾਂ ਨੂੰ ਪਸੰਦ ਨਹੀਂ ਆਉਂਦਾ, ਉਹਨੂੰ ਇੱਥੇ ਵੜਨ ਨਹੀਂ ਦਿੰਦੇ। ਉਹਨਾਂ ਦੇ PTC ਅਜੀਤ ਅਖਬਾਰ ਦੇ ਜਿਹੜੇ ਮੇਨ ਸੰਪਾਦਕ ਨੇ ਡਾਕਟਰ ਬਰਜਿੰਦਰ ਸਿੰਘ ਹਮਦਰਦ, ਪਦਮ ਭੂਸ਼ਣ, ਉਹਨਾਂ ਨੇ ਇਹ ਕੰਪਲੇਂਟ ਕੀਤੀ ਹੈ ਗਵਰਨਰ ਨੂੰ ਚਿੱਠੀ ਲਿਖ ਕੇ ਕਿ ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਵਾ, ਮੇਰੇ ਤੇ ਪਰਚੇ ਦਰਜ ਕਰਨ ਦੀ ਥ੍ਰੈਟਸ ਦਿੱਤੀਆਂ ਜਾ ਰਹੀਆਂ।
ਸਾਨੂੰ ਵੀ ਰੋਕਿਆ ਗਿਆ ਸੀ।
Look at the position where Punjab has landed. ਇਸ ਨੂੰ ਐਮਰਜੈਂਸੀ ਨੇ ਕਹੀਏ ਤਾਂ ਹੋਰ ਕੀ ਕਹੀਏ? ਪੰਚਾਇਤ ਦੀਆਂ ਜ਼ਮੀਨਾਂ ਦਾ ਮਸਲਾ ਅਸੀਂ ਚੱਕਾਂਗੇ, ਚੱਕਣ ਹੀ ਨਹੀਂ ਦਿੰਦੇ, ਸਪੀਕਰ ਬੋਲਣ ਹੀ ਨਹੀਂ ਦਿੰਦਾ। ਲਵਲੀ ਯੂਨੀਵਰਸਿਟੀ ਕੋਲ 13 ਏਕੜ ਜ਼ਮੀਨ ਹੈ 100 ਕਰੋੜ ਰੁਪਏ ਦੀ, ਛਡਾ ਹੀ ਨਹੀਂ ਪਾ ਰਹੇ।
ਸੋ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ
ਕਿਸੇ ਵੀ ਰਾਜ ਦੀ ਮੁੱਢਲੀ ਜ਼ਰੂਰਤ ਰਹਿੰਦੀ ਹੈ। ਜਿੰਨੀ ਦੇਰ ਅਮਨ ਸ਼ਾਂਤੀ ਨਹੀਂ ਹੋਏਗੀ ਤੇ ਵਿਕਾਸ ਦੀ ਕਲਪਨਾ ਅਧੂਰੀ ਰਹਿੰਦੀ ਹੈ। ਔਰ ਇਹ ਸਰਕਾਰ ਜਿਹੜੀ ਹੈ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਕਾਨੂੰਨ ਦਾ ਰਾਜ ਸਥਾਪਿਤ ਕਰਨ 'ਚ। ਇਹਨਾਂ ਦੀਆਂ ਜੇਲ੍ਹਾਂ ਸੁਰੱਖਿਅਤ ਨਹੀਂ। ਜਿਸ ਪ੍ਰਕਾਰ ਦੇ ਜੇਲ੍ਹਾਂ ਚੋਂ ਕੱਲ ਵੀਡੀਓ ਵਾਇਰਲ ਹੋਏ ਨੇ ਔਰ ਜਿਹੜੀ ਭਾਸ਼ਾ ਦਾ ਪ੍ਰਯੋਗ ਕਰ ਰਹੇ ਨੇ ਉਹ, ਉਹਦੇ ਤੋਂ ਇਹ ਲੱਗਦਾ ਹੈ ਕਿ ਇਹ ਸਰਕਾਰ ਲਾਈਨ ਤੋਂ ਉਤਰ ਚੁੱਕੀ ਹੈ ਔਰ ਸਰਕਾਰ ਦਾ ਧਿਆਨ ਅੱਜ ਵੀ ਕਾਨੂੰਨ ਵਿਵਸਥਾ ਬਣਾਉਣਾ ਨਹੀਂ ਹੈ, ਬਲਕਿ ਵਿਰੋਧੀਆਂ ਦੇ ਉੱਤੇ ਇਲਜ਼ਾਮ ਲਗਾਉਣ ਦੇ ਅੰਦਰ ਜਾ ਰਿਹਾ ਹੈ। ਜਿੰਨਾ ਧਿਆਨ ਮੁੱਖ ਮੰਤਰੀ ਟਵੀਟ ਕਰਕੇ ਵਿਰੋਧੀਆਂ ਦੇ ਖਿਲਾਫ ਪ੍ਰਚਾਰ ਕਰਨ ਚ ਲਾਉਂਦੇ ਨੇ, ਅਗਰ ਇੰਨਾ ਧਿਆਨ ਪੰਜਾਬ ਦੀ ਕਾਨੂੰਨ ਵਿਵਸਥਾ ਬਣਾਉਣ ਚ ਲਾ ਲੈਣ ਤੇ ਮੈਨੂੰ ਲੱਗੇਗਾ ਕਿ ਪੰਜਾਬ ਦਾ ਭਲਾ ਹੋ ਜੇ।